ਆਹ ਰੈਸਪੀ ਨਾ ਤੁਸੀਂ ਕਦੇ ਘਰੇ ਬਣਾ ਲਈ ਮਲਾਈ ਮੇਥੀ ਦੀ, ਸੁੱਕੀ ਮੇਥੀ ਤੋਂ ਆ ਇਹ, ਜਿਹੜੀ ਮੇਥੀ ਆਪਾਂ ਉੱਪਰ ਛਿੜਕਦੇ ਹੁੰਨੇ ਹੈਗੇ। ਜੇ ਕਦੇ ਘਰੇ ਬਣਾ ਲਈ ਨਾ, ਜਵਾਕ ਰੋਜ਼ ਮੰਗਣਗੇ, ਕਦੇ ਪੰਗਾ ਨਾ ਲੈ ਲਿਓ ਬਣਾਉਣ ਦਾ। ਪਰ ਮੈਂ ਤੁਹਾਨੂੰ ਦਿਖਾ ਦਿੰਦਾ ਬਣਦੀ ਕਿਵੇਂ ਆ। ਇੱਕ ਆਪਾਂ ਪਾਣੀ ਲੈਣਾ ਗਾ ਤੇ ਉਹਦੇ ਵਿੱਚ ਨਾ ਆਪਾਂ ਸੁੱਕੀ ਮੇਥੀ ਪਾਵਾਂਗੇ। ਆਮ ਮੇਥੀ ਕੋਈ ਵੀ ਹੋ ਸਕਦੀ ਆ, ਖੁੱਲ੍ਹੀ ਮੇਥੀ ਆ, MDH ਦੀ ਵਰਤ ਰਿਹਾ ਮੈਂ, ਤੁਸੀਂ ਕੋਈ ਵੀ ਖੁੱਲ੍ਹੀ ਮੇਥੀ ਲੈ ਲਿਓ, ਠੀਕ ਹੈ ਜੀ। ਇਹ 15-20 ਗ੍ਰਾਮ ਹੀ ਆ, ਜ਼ਿਆਦਾ ਨਹੀਂ ਹੈਗੀ। ਤੇ ਐਮਰਜੈਂਸੀ ਦੇ ਵਿੱਚ ਕਦੇ ਸਬਜ਼ੀ ਨਹੀਂ ਹੁੰਦੀ ਤਾਂ ਇਹਦੀ ਤੁਸੀਂ ਬਹੁਤ ਘੈਂਟ ਸਬਜ਼ੀ ਬਣਾ ਸਕਦੇ ਹੋ, ਆਲੂ ਮੇਥੀ, ਠੀਕ ਹੈ ਜੀ। ਤੇ ਆਲੂ ਮੇਥੀ ਮਲਾਈ ਬਣ ਜੂਗੀ। ਤੇ ਉਸ ਤੋਂ ਬਾਅਦ ਆਪਾਂ ਰੱਖਾਂਗੇ ਜੀ ਆਪਣਾ ਕੜਾਹੀ। ਕੜਾਹੀ 'ਚ ਥੋੜ੍ਹਾ ਜਿਹਾ ਪਾਵਾਂਗੇ ਤੇਲ, ਤੇ ਤੇਲ ਦੇ ਰਿਫਾਇੰਡ ਘਿਓ ਜੋ ਵੀ ਤੁਸੀਂ ਵਰਤ ਸਕਦੇ ਹੋਗੇ। ਉਸ ਤੋਂ ਬਾਅਦ ਜੀਰਾ, ਜੀਰਾ ਆਪਾਂ ਥੋੜ੍ਹਾ ਜਿਹਾ ਭੁੱਜਣ ਦਿਓ, ਠੀਕ ਹੈ ਜੀ। ਮੈਂ ਥੋੜ੍ਹੇ ਠੰਡੇ ਤੇਲ 'ਚ ਪਾਤਾ, ਕੋਈ ਦਿੱਕਤ ਨਹੀਂ, ਤੇਲ ਗਰਮ ਹੋ ਜੂ ਤੇ ਭੁੱਜ ਜੂਗਾ ਇਹ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਆਪਣਾ ਤੜਕਾ ਬਿਨਾਂ ਟਮਾਟਰ ਤੋਂ, ਬਾਕੀ ਸਾਰਾ ਕੁਛ ਪਾ ਦਾਂਗੇ, ਟਮਾਟਰ ਨਹੀਂ ਪਾਉਣਾ ਕਿਉਂਕਿ ਇਹ ਆਪਾਂ ਭੁੰਨਣਾ ਗਾ ਤੇ ਲਾਈਟ ਬਰਾਊਨ ਕਰਨਾ ਗਾ। ਤੇ ਉਸ ਤੋਂ ਬਾਅਦ ਆਪਣੇ ਟਮਾਟਰ ਜੀ ਮੋਟੇ ਮੋਟੇ ਕੱਟੇ ਹੋਏ, ਠੀਕ ਹੈ ਜੀ, ਇਸ ਤਰ੍ਹਾਂ ਕਰਨਾ। ਤੇ ਉਸ ਤੋਂ ਬਾਅਦ ਆਪਾਂ ਇਹ 'ਚ ਬਾਰਿਸ਼ ਕਰਾਂਗੇ ਮਸਾਲਿਆਂ ਦੀ। ਤੇ ਮਸਾਲੇ ਤੁਸੀਂ ਆਪਦੀ ਚੁਆਇਸ ਦੇ ਹਿਸਾਬ ਨਾਲ ਵਰਤ ਸਕਦੇ ਹੋ, ਜਿਹੜੇ ਵੀ ਤੁਹਾਨੂੰ ਲੋਟ ਲੱਗਦਾ ਗਾ। ਗਰਮ ਮਸਾਲਾ, ਹਲਦੀ, ਮਿਰਚਾਂ ਤੇ ਨਮਕ, ਮੈਂ ਇਹ ਚੀਜ਼ ਨਾਰਮਲੀ ਵਰਤੀ ਹੈਗੀ। ਤੇ ਉਸ ਤੋਂ ਬਾਅਦ ਜੀ ਇਹਦੇ 'ਚ ਐਡ ਕਰਾਂਗੇ ਥੋੜ੍ਹਾ ਜਿਹਾ ਪਾਣੀ, ਤਾਂ ਕਿ ਜਿਹੜੇ ਮਸਾਲੇ ਆ ਉਹ ਮੱਚਣ ਨਾ ਤੇ ਆਪਣਾ ਚੰਗੀ ਜਿਹੜਾ ਤੜਕਾ ਚੰਗਾ ਬਣ ਜੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬਰੀਕ ਕੱਟੇ ਹੋਏ ਆਲੂ। ਥੋੜ੍ਹੇ ਬਰੀਕ ਹੀ ਕੱਟਣੇ ਆ ਇਹ, ਜ਼ਿਆਦਾ ਮੋਟੇ ਨਹੀਂ ਰੱਖਣੇ ਕਿਉਂਕਿ ਥੋੜ੍ਹੀ ਜਲਦੀ ਉਹ ਬਣ ਜੂਗੀ ਸਬਜ਼ੀ ਜੇ ਬਰੀਕ ਕੱਟੇ ਹੋਣਗੇ। ਤੇ ਮੇਥੀ ਤਾਂ ਥੋੜ੍ਹੇ ਟਾਈਮ 'ਚ ਹੀ ਬਣ ਜਾਂਦੀ ਹੈ, ਠੀਕ ਹੈ ਜੀ। ਤੇ ਜਿਹੜੀ ਆਪਾਂ ਮੇਥੀ ਭਿਉਂ ਕੇ ਰੱਖੀ ਸੀ, ਉਹਨੂੰ ਆਪਾਂ ਨਿਚੋੜ ਲਿਆਂਗੇ, ਉਹਦਾ ਪਾਣੀ ਕੱਢ ਦਿਆਂਗੇ। ਤੇ ਆਹ ਦੇਖੋ ਜੀ, ਤੇ ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਛੱਡ ਦਿਓ। ਤੇ ਇਹਨੂੰ ਹੁਣ ਸੇਕਾ ਘਟਾ ਲੈਣਾ, ਬਿਲਕੁਲ ਘਟਾ ਦੇਣਾ, ਜਿੰਨਾ ਵੀ ਤੁਹਾਡਾ ਗੈਸ ਘਟਦਾ ਗਾ ਉਨਾ ਘਟਾ ਲੈਣਾ ਗਾ, ਠੀਕ ਹੈ ਜੀ। ਘੱਟ ਸੇਕੇ ਤੇ ਬਣਾਉਣੀ ਆ, ਨਹੀਂ ਇਹ ਥੱਲੇ ਲੱਗ ਜੂਗੀ। ਤੇ ਆਹ ਦੇਖੋ ਜੀ, ਜੇ ਪਾਣੀ ਸਣੇ ਪਾ ਦਿੰਦੇ ਫਿਰ ਪਾਣੀ ਛੱਡ ਜਾਂਦੀ, ਫਿਰ ਸਵਾਦ ਨਹੀਂ ਬਣਦੀ। ਇਸ ਤਰ੍ਹਾਂ ਦੇਖੋ, ਹੁਣੀ ਕੱਚੀ ਖਾਣ ਨੂੰ ਜੀ ਕਰਦਾ, ਇੰਨੀ ਘੈਂਟ ਬਣ ਗਈ ਇਹ। ਤੇ ਹੁਣ ਇਹਨੂੰ ਆਪਾਂ ਢੱਕ ਕੇ ਰੱਖਾਂਗੇ ਘੱਟੋ ਘੱਟ 10 ਮਿੰਟਾਂ ਲਈ, ਠੀਕ ਹੈ ਜੀ। ਜਮਾਂ ਸਲੋ ਸੇਕੇ ਦੇ ਵਿੱਚ ਦੀ ਤੁਸੀਂ ਇੱਕ ਅੱਧੀ ਵਾਰ ਕੜਛੀ ਮਾਰ ਵੀ ਸਕਦੇ ਹੋਗੇ। 10 ਮਿੰਟਾਂ ਬਾਅਦ ਦੇਖੋ ਰੰਗ ਕਿੰਨਾ ਘੈਂਟ ਆਇਆ, ਬਣ ਕੇ ਆਪਣਾ ਰੈਡੀ ਹੋ ਗਿਆ। ਤੇ ਹੁਣ ਕਰਦੇ ਇਹਨੂੰ ਸਰਵ ਤੇ ਖਾਵਾਂਗੇ ਇਹਨੂੰ ਰੋਟੀ ਨਾਲ, ਪਰੌਂਠਿਆਂ ਨਾਲ। ਮਲਾਈ ਮੇਥੀ, ਮਲਾਈ ਆਲੂ ਵਿੱਚੇ ਸਾਰਾ ਕੁਝ ਮਿਕਸ ਹੀ ਹੈ ਜੀ। ਆਲੂ ਮੇਥੀ ਮਲਾਈ ਤੇ ਜਾਂ ਆਲੂ ਮੇਥੀ ਇਕੱਲੀ ਬਣਾ ਸਕਦੇ ਹੋ ਜੇਕਰ ਮਲਾਈ ਨਹੀਂ ਹੈਗੀ ਤਾਂ। ਬਹੁਤ ਘੈਂਟ ਰੈਸਪੀ ਹੈ ਜੀ, ਫੋਲੋ ਕਰ ਲਓ ਮੈਨੂੰ ਹੋਰ ਬਹੁਤ ਸਾਰੀਆਂ ਰੈਸਪੀਆਂ ਲਈ।